ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਭ ਤੋਂ ਪਹਿਲਾਂ ਆਪਣੇ ਵੱਲੋਂ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀਆਂ ਸਮੂਹ ਸਮਾਜ ਸੇਵੀ ਜਥੇਬੰਦੀਆਂ ਵੱਲੋਂ, ਧਾਰਮਿਕ ਜਥੇਬੰਦੀਆਂ ਵੱਲੋਂ 40 ਮੁਕਤਿਆਂ ਨੂੰ, ਉਹਨਾਂ ਨੂੰ ਆਪਣੇ ਵੱਲੋਂ ਕੋਟ-ਕੋਟ ਪ੍ਰਣਾਮ ਕਰਦਾ ਹਾਂ ਤੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ, ਜਿਸ ਤਰ੍ਹਾਂ 40 ਮੁਕਤਿਆਂ ਨੇ ਸ਼ਹਾਦਤ ਦਿੱਤੀ ਹੈ ਹੱਕ ਤੇ ਸੱਚ ਅਤੇ ਅਨਿਆਂ ਦੀ ਲੜਾਈ ਵਾਸਤੇ, ਇਸੇ ਤਰ੍ਹਾਂ ਸੱਚੇ ਪਾਤਸ਼ਾਹ ਸਾਨੂੰ ਵੀ ਬਲ ਬਖਸ਼ੇ, ਅਸੀਂ ਵੀ ਸਾਰੇ ਰਲ ਮਿਲ ਕੇ ਉਹਨਾਂ ਦੇ ਦਿੱਤੇ ਹੋਏ ਪੂਰਨਿਆਂ ਤੇ ਚੱਲ ਸਕੀਏ। ਤੇ ਮੈਂ ਨਾਲ ਹੀ ਅੱਜ ਵਿਸ਼ੇਸ਼ ਤੌਰ ਤੇ ਲੋਹੜੀ ਤੇ ਮਾਘੀ ਦੀ ਦੇਸ਼ ਤੇ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਸਮੁੱਚੇ ਸੰਸਾਰ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜਦੋਂ ਸ਼ਹੀਦੀ ਦਿਹਾੜੇ ਹੁੰਦੇ ਹਨ, ਉੱਥੇ ਲੱਖ ਲੱਖ ਵਧਾਈ ਦੇਣ ਦੀ ਬਜਾਏ ਸਾਨੂੰ ਉਹਨਾਂ ਨੂੰ ਕੋਟ ਕੋਟ ਪ੍ਰਣਾਮ ਕਰਨਾ ਚਾਹੀਦਾ ਹੈ। ਸੋ ਉਹ ਜੋ ਹੁਣ 40 ਮੁਕਤਿਆਂ ਦਾ ਤਿਉਹਾਰ ਹੈ, ਇਸ 'ਤੇ ਸਾਨੂੰ ਜਿਹੜੇ ਲੰਗਰ ਨੇ ਉਹ ਵੀ ਬਿਲਕੁਲ ਜਿਹੜੇ ਨੇ ਸਾਦੇ ਲਾਉਣੇ ਚਾਹੀਦੇ ਹਨ। ਸੋ ਮੇਰੀ ਸਮੁੱਚੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ। ਸੋ ਮੈਂ ਇੱਕ ਵਾਰੀ ਫੇਰ ਅੱਜ ਸਮੁੱਚੇ ਸੰਸਾਰ ਦੀਆਂ ਸੰਗਤਾਂ ਨੂੰ ਆਪਣੇ ਵੱਲੋਂ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵੱਲੋਂ 40 ਮੁਕਤਿਆਂ ਨੂੰ ਕੋਟ ਕੋਟ ਪ੍ਰਣਾਮ ਕਰਦਾ ਹੋਇਆ ਸਾਰਿਆਂ ਨੂੰ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਖੁਸ਼ਵੀਰ ਮਾਨ ਸੈਨਾ ਖੇੜਾ ਜੀ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ। ਸਾਡੇ ਇਮੀਗ੍ਰੇਸ਼ਨ ਐਂਡ ਆਇਲਸ ਇੰਸਟੀਚਿਊਟ ਵੱਲੋਂ, ਵਿਨੀਪੈਗ ਕੰਸਲਟੈਂਸੀ ਲੰਬੀ ਵੱਲੋਂ ਜਿਹੜੇ 40 ਮੁਕਤਿਆਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦਾ ਹੈ ਤੇ ਦੇਸ਼ ਵਿਦੇਸ਼ 'ਚ ਵਸੀਆਂ ਸੰਗਤਾਂ, ਸਮੂਹ ਭਾਈਚਾਰੇ ਨੂੰ ਮਾਘੀ ਅਤੇ ਲੋਹੜੀ ਤੋਂ ਇਲਾਵਾ ਨਵੇਂ ਸਾਲ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਮੈਂ ਜਗਜੀਤ ਸਿੰਘ ਜੀ, ਲੋਕ ਭਲਾਈ ਮੰਚ ਦਾ ਪ੍ਰਧਾਨ ਜੀ, ਪਿੰਡ ਮਲੋਟ ਜੀ। ਮੈਂ 40 ਮੁਕਤਾਂ ਦੀ ਧਰਤੀ ਨੂੰ ਪ੍ਰਣਾਮ ਕਰਦਾ ਹਾਂ ਜੀ। ਮੇਰੇ ਵੱਲੋਂ ਮਾਘੀ ਅਤੇ ਲੋਹੜੀ ਦੀ ਲੱਖ ਲੱਖ ਵਧਾਈ ਹੋਵੇ।
ਮੈਂ ਵਿਨੀਪੈਗ ਕੰਸਲਟੈਂਸੀ ਅਤੇ ਬਰਾੜ ਦੰਦਾਂ ਦਾ ਹਸਪਤਾਲ ਵੱਲੋਂ 40 ਮੁਕਤਿਆਂ ਦੀ ਸ਼ਹੀਦੀ ਨੂੰ ਪ੍ਰਣਾਮ ਕਰਦਾ ਹੈ ਅਤੇ ਸਮੂਹ ਭਾਈਚਾਰੇ ਨੂੰ, ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਭਾਈਚਾਰੇ ਨੂੰ ਲੋਹੜੀ ਅਤੇ ਮਾਘੀ ਦੀਆਂ ਬਹੁਤ ਬਹੁਤ ਵਧਾਈਆਂ ਮੇਰੇ ਵੱਲੋਂ ਜੀ। ਧੰਨਵਾਦ।